ਭੇਜਿਆ ਵੀ ਇਹ ਸਾਡਾ ਸਾਰਾ ਜੋ ਘਰ-ਬਾਰ ਹੈ, ਇਹ ਸਭ ਕੁਝ ਸਾਂਭ ਲੈਣ ਤੇ ਇਹ ਦੋ ਤੋਂ ਚਾਰ ਬਣਾਉਣ, ਚਾਰ ਤੋਂ ਅੱਠ ਤੇ ਅੱਠ ਤੋਂ ਸੋਲਾਂ ਬਣਾਉਣ ਆਉਣ ਵਾਲੇ ਸਮੇਂ ਵਿੱਚ। ਹੁਣ ਪਿਤਾ ਦੀ ਤਾਂ ਇਹ ਸੋਚ ਹੁੰਦੀ ਹੈ ਨਾ। ਪਰ ਸਾਧ ਸੰਗਤ, ਕੀ ਪਤਾ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਇਸ ਸੰਸਾਰ ਵਿੱਚ ਆਏ ਕਾਹਦੇ ਵਾਸਤੇ? ਉਹ ਸਾਧ ਸੰਗਤ ਆਪਣਾ ਆਪ ਸੋਚਣ ਵਾਸਤੇ ਜਾਂ ਆਪਣਾ ਘਰ ਭਰਨ ਵਾਸਤੇ ਨਹੀਂ ਆਏ, ਉਹ ਤਾਂ ਦੁਨੀਆ ਦੇ ਅੰਦਰ ਸਭ ਕੁਝ ਲੁਟਾਉਣ ਵਾਸਤੇ, ਦੁਨੀਆ ਨੂੰ ਤਾਰਨ ਵਾਸਤੇ ਆਏ, ਦੁਨੀਆ ਦੀਆਂ ਝੋਲੀਆਂ ਭਰਨ ਵਾਸਤੇ ਨੇ। ਤਾਂ ਹੀ ਦੌਲਤਾਂ ਜਦੋਂ ਆਈ ਬਾਹਰ ਦਰਸ਼ਨ ਕਰਕੇ ਬੜੀ ਚੁੱਪਚਾਪ ਹੈ, ਅੱਜ ਸ਼ਾਂਤ ਹੈ। ਇੱਕ ਸ਼ਬਦ ਪੜ੍ਹਦੇ ਹੋ ਆਨੰਦ ਸਾਹਿਬ ਬਾਣੀ ਦਾ, ਸਾਹਿਬ ਫਰਮਾਉਂਦੇ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਸਹਿਜ ਹੁੰਦਾ ਆਤਮਿਕ ਅਡੋਲਤਾ, ਜਦੋਂ ਮਨ ਡੋਲਣਾ ਛੱਡਦਾ। ਡੋਲਣਾ ਕਦੋਂ ਛੱਡਦਾ ਮਨ? ਜਦੋਂ ਇਹਦੀਆਂ ਮੰਗਾਂ ਖਤਮ ਹੋ ਜਾਂਦੀਆਂ, ਜਦੋਂ ਦੁੱਖ ਸੁੱਖ ਤੋਂ ਨਿਰਲੇਪ ਹੋ ਜਾਂਦਾ। ਸਾਧ ਸੰਗਤ, ਇਹ ਆਤਮਿਕ ਅਡੋਲਤਾ ਹੈ ਤੇ ਆਤਮਿਕ ਅਡੋਲਤਾ ਉਸ ਮਨੁੱਖ ਨੂੰ ਪ੍ਰਾਪਤ ਹੋ ਜਾਂਦੀ ਜਿਹੜਾ ਸਤਿਗੁਰੂ ਦੇ ਚਰਨਾਂ ਵਿੱਚ ਜੁੜ ਜਾਂਦਾ ਹੈ, ਜਿਹਨੂੰ ਆਨੰਦ ਮਿਲ ਜਾਂਦਾ। ਤੇ ਸਾਧ ਸੰਗਤ, ਅੱਜ ਉਸ ਆਨੰਦ ਵਿੱਚ, ਉਸ ਆਤਮਿਕ ਅਡੋਲਤਾ ਵਿੱਚ ਦੌਲਤਾਂ ਚਲੀ ਗਈ। ਮੂੰਹੋਂ ਕੁਛ ਨਾ ਬੋਲੀ, ਬਾਹਰ ਆ ਕੇ ਵਧਾਈ ਦਿੱਤੀ ਸਿਰਫ, ਪਟਵਾਰੀ ਸਾਹਿਬ ਵਧਾਈ ਹੋਵੇ, ਪੁੱਤ ਨੇ ਜਨਮ ਲਿਆ। ਤੇ ਪਟਵਾਰੀ ਸਾਹਿਬ ਮਹਿਤਾ ਕਾਲੂ ਜੀ ਕਹਿਣ ਲੱਗੇ, ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ, ਉਹ ਫਰਮਾਉਂਦੇ, ਕਹਿੰਦੇ ਦੌਲਤਾਂ ਜਾਂਦੀ ਹੋਈ ਤਾਂ ਬੜੀ ਖਿੜੇ ਚਿਹਰੇ ਦੇ ਨਾਲ ਇਹ ਗੱਲ ਕਹਿ ਕੇ ਗਈ ਸੀ, ਵਾਅਦਾ ਲੈ ਕੇ ਗਈ ਸੀ ਮੇਰੇ ਕੋਲੋਂ ਵੀ ਜੋ ਮੰਗਾਂਗੀ ਉਹ ਦਿਓਗੇ। ਜੇ ਅੱਜ ਪੁੱਤ ਨੇ ਜਨਮ ਲਿਆ, ਪੁੱਤ ਜਨਮਿਆ ਸਾਡੇ ਘਰ ਵਿੱਚ, ਤੇ ਮੰਗ ਕੀ ਮੰਗਣਾ ਚਾਹੁੰਦੀ ਹੈ? ਤੇ ਸਾਧ ਸੰਗਤ ਸੱਚ ਆਖਾਂ, ਉਸ ਦਿਨ ਦੌਲਤ ਦੌਲਤਾਂ ਦਾਈ ਨੇ ਵੀ ਇਹ ਗੱਲ ਆਖੀ, ਕਹਿੰਦੀ ਮੈਂ ਸੱਚ ਸੱਚ ਹੀ ਕਹਿੰਦੀ ਹਾਂ ਪਟਵਾਰੀ ਸਾਹਿਬ, ਮੰਗਾਂ ਬੜੀਆਂ ਸਨ, ਕੱਪੜਾ ਵੀ ਲੈ ਕੇ ਜਾਵਾਂਗੀ, ਦਾਣੇ ਵੀ ਲੈ ਕੇ ਜਾਵਾਂਗੀ, ਮਾਇਆ ਵੀ ਲੈ ਕੇ ਜਾਵਾਂਗੀ, ਸਾਰਾ ਸਾਲ ਆਪਣੇ ਬੱਚਿਆਂ ਵਾਸਤੇ ਕਿਸੇ ਦੂਜੇ ਦੇ ਘਰ ਜਾ ਕੇ ਮੰਗਣਾ ਹੀ ਨਾ ਪਵੇ ਮੈਨੂੰ। ਪਰ ਪਟਵਾਰੀ ਸਾਹਿਬ ਸੱਚ ਆਖਾਂ, ਅੱਜ ਤੱਕ ਨਾਮ ਦੀ ਦੌਲਤਾਂ ਸੀ, ਮਾਂ ਪਿਓ ਨੇ ਨਾਮ ਰੱਖਿਆ ਦੌਲਤਾਂ। ਦੌਲਤ ਦਾ ਮਤਲਬ ਹੁੰਦਾ ਦੌਲਤ ਵਾਲੀ, ਜਿਹਦੇ ਕੋਲ ਦੌਲਤ ਹੋਵੇ, ਧਨ ਹੋਵੇ। ਪਰ ਦੌਲਤ ਤਾਂ ਹੈ ਨਹੀਂ ਸੀ ਮੇਰੇ ਕੋਲ ਕੋਈ। ਪਰਮਾਤਮਾ ਨੂੰ ਵੀ ਕਈ ਵਾਰ ਉਲਾਮਾ ਦਿੱਤਾ ਵੀ ਰੱਬ ਪਰਮਾਤਮਾ, ਹੇ ਅਕਾਲ ਪੁਰਖ, ਵੀ ਜੇ ਨਾਮ ਦੀ ਦੌਲਤਾਂ ਤੇ ਕੋਈ ਦੌਲਤਾਂ ਦੇ ਦਿੰਦਾ ਮੈਨੂੰ, ਮੰਗਣ ਵਾਲੀ ਤਾਂ ਨਾ ਬਣਾਉਂਦਾ। ਪਰ ਅੱਜ ਮੈਂ ਲੱਖ ਲੱਖ ਵਾਰ ਸ਼ੁਕਰ ਕਰਦੀ ਹਾਂ ਉਸ ਪਰਮਾਤਮਾ ਦਾ। ਪਟਵਾਰੀ ਸਾਹਿਬ ਪਤਾ ਨਹੀਂ ਕੀ ਇਸ ਅੱਜ ਹਿਰਦੇ ਨੂੰ ਮਿਲ ਗਿਆ, ਅੱਜ ਸੱਚਮੁੱਚ ਪਤਾ ਨਹੀਂ ਮੈਨੂੰ ਕੀ ਦੌਲਤ ਮਿਲ ਗਈ ਹੈ। ਅੱਜ ਮੈਂ ਨਾਮ ਦੀ ਦੌਲਤਾਂ ਹੀ ਨਹੀਂ ਰਹੀ, ਅੱਜ ਮੈਂ ਸੱਚਮੁੱਚ ਦੌਲਤ ਵਾਲੀ ਹੋ ਗਈ ਹਾਂ, ਜਦੋਂ ਮੈਂ ਤੇਰੇ ਪੁੱਤਰ ਦੇ ਦਰਸ਼ਨ ਕੀਤੇ ਹੈ।
ਅੱਜ ਮੈਨੂੰ ਉਹ ਦੌਲਤ ਮਿਲ ਗਈ, ਮੇਰੀਆਂ ਤਾਂ ਭੁੱਖਾਂ ਹੀ ਖਤਮ ਹੋ ਗਈਆਂ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ। ਜੋ ਸੱਚੇ ਨਾਮ ਦੀ ਭੁੱਖ ਲੱਗ ਜਾਏ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ, ਸਾਰੀਆਂ ਭੁੱਖਾਂ ਗਵਾਚ ਜਾਂਦੀਆਂ। ਖਿਆਲ ਕਰਿਓ, ਜਨਮ ਸਾਖੀਆਂ ਲਿਖਦੀਆਂ, ਕਹਿੰਦੇ ਦੌਲਤਾਂ ਦਾਈ ਨੇ ਉਸ ਦਿਨ ਤੋਂ ਬਾਅਦ ਸੱਚੀਓ ਜਿੰਨਾ ਚਿਰ ਰਹੀ ਨਾ ਉਹ ਸੰਸਾਰ ਵਿੱਚ, ਉਹਨੇ ਕਦੀ ਕਿਸੇ ਦੇ ਘਰ ਜਾ ਕੇ ਮੰਗਿਆ ਨਹੀਂ ਬਾਅਦ ਵਿੱਚ। ਉਹ ਸਿਰਫ ਗੁਰੂ ਨਾਨਕ ਮਹਾਰਾਜ ਪਾਤਸ਼ਾਹ।